ਪਟਨਾ ਵਿੱਚ ਆਪਣੀਆਂ ਧੀਆਂ ਭੈਣਾਂ ਨਾਲ ਛੇੜਖਾਨੀ ਤੋਂ ਤੰਗ ਆ ਕੇ ਕੁਝ ਲੋਕਾਂ ਨੇ ਕਾਨੂੰਨ ਹੱਥ ਵਿੱਚ ਲੈ ਲਿਆ, ਜਿਨ੍ਹਾਂ ਨੇ ਛੇੜਖਾਨੀ ਦੇ ਇੱਕ ਮੁਲਜ਼ਮ ਦੀ ਕੁੱਟਮਾਰ ਕੀਤੀ ਅਤੇ ਫਿਰ ਉਸ ਦਾ ਸਿਰ ਮੁੰਡਵਾ ਕੇ ਉਸ ਨੂੰ ਸੜਕ ਤੇ ਨੰਗਾ ਘੁਮਾਇਆ ਗਿਆ। ਲੋਕਾਂ ਮੁਤਾਬਕ ਸ਼ਿਕਾਇਤ ਦੇ ਬਾਵਜੂਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਉਹਨਾਂ ਨੂੰ ਖੁਦ ਹੀ ਮਨਚਲੇ ਨੂੰ ਸਜ਼ਾ ਦੇਣੀ ਪਈ। ਮੋਦੀ ਸਰਕਾਰ ਦੇ ਸੈਰ ਸਪਾਟਾ ਅਤੇ ਸੰਸਕ੍ਰਿਤੀ ਮੰਤਰੀ ਮਹੇਸ਼ ਸ਼ਰਮਾ ਦੇ ਸੁਰੱਖਿਆ ਗਾਰਡ ਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ, ਜਿਸ ਨੇ ਇੱਕ ਸੁਸਾਇਟੀ ਦੇ ਸੁਰੱਖਿਆ ਕਰਮੀ ਨਾਲ ਕੁੱਟਮਾਰ ਕੀਤੀ, ਪਰ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਹਾਲਾਂਕਿ ਇਸ ਮਾਮਲੇ ਵਿੱਚ ਮੰਤਰੀ ਨੇ ਗਲਤੀ ਮੰਨ ਕੇ ਖੇਦ ਜਤਾਇਆ ਹੈ। ਦਰਅਸਲ ਮੰਤਰੀ ਗਾਜ਼ੀਆਬਾਦ ਦੇ ਇੰਦਰਾਪੁਰਮ ਸੁਸਾਇਟੀ ਵਿੱਚ ਪਹੁੰਚੇ ਸਨ, ਜਿੱਥੇ ਐਂਟਰੀ ਗੇਟ ਤੇ ਮਾਮੂਲੀ ਜਿਹੀ ਦੇਰੀ ਕਾਰਨ ਮੰਤਰੀ ਦੇ ਗਾਰਡ ਨੇ ਸੁਸਾਇਟੀ ਦੇ ਤਿੰਨ ਗਾਰਡਸ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ, ਜਿਸ ਮਗਰੋਂ ਮੰਤਰੀ ਜੀ ਨੇ ਤਾਂ ਮੁਆਫੀ ਮੰਗੀ, ਪਰ ਸੁਸਾਇਟੀ ਦੇ ਲੋਕ ਮੰਤਰੀ ਤੇ ਗਾਰਡ ਖਿਲਾਫ ਕਾਰਵਾਈ ਦੀ ਮੰਗ ਤੇ ਅੜੇ ਨੇ। ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨੂੰ ਫਿਰ ਸਰ ਗੰਗਾ ਰਾਮ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਫਿਜ਼ੀਓਥੈਰੇਪੀ ਚੱਲ ਰਹੀ ਹੈ। ਹਾਲਾਂਕਿ ਸੋਨੀਆ ਦੀ ਸਿਹਤ 'ਚ ਸੁਧਾਰ ਹੋ ਰਿਹਾ, ਪਰ ਡਾਕਟਰ ਹਾਲੇ 2 ਦਿਨ ਹੋਰ ਉਹਨਾਂ ਨੂੰ ਆਪਣੀ ਨਿਗਰਾਨੀ ਵਿੱਚ ਰੱਖਣ ਦੀ ਸਲਾਹ ਦੇ ਰਹੇ ਨੇ। ਹਸਪਤਾਲ ਮੁਤਾਬਕ ਪਹਿਲਾਂ ਤੋਂ ਤੈਅ ਯੋਜਨਾ ਮੁਤਾਬਕ ਸੋਨੀਆ ਗਾਂਧੀ ਇਲਾਜ ਦੀ ਪ੍ਰਕਿਰਿਆ ਲਈ ਫਿਰ ਤੋਂ ਸਰ ਗੰਗਾ ਰਾਮ ਹਸਪਤਾਲ 'ਚ ਦਾਖਲ ਹੋਏ ਨੇ। ਗੌ ਰੱਖਿਆ ਦੇ ਮਾਮਲੇ 'ਚ ਵਿਹਿਪ ਅਤੇ ਬਜਰੰਗ ਦਲ ਦੇ ਕਥਿਤ ਵਰਕਰਾਂ ਨੇ ਇੱਕ ਬੀਜੇਪੀ ਵਰਕਰ ਦਾ ਕਤਲ ਕਰ ਦਿੱਤਾ, ਜਦਕਿ ਹਮਲੇ ਦੌਰਾਨ ਇੱਕ ਹੋਰ ਸ਼ਖਸ ਜ਼ਖਮੀ ਕਰ ਦਿੱਤਾ ਗਿਆ। ਹੇਬੜੀ ਦੇ ਨਜ਼ਦੀਕ ਬੀਜੇਪੀ ਵਰਕਰ ਦਾ ਰਾਹ ਰੋਕ ਕੇ ਕਤਲ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਮੁਤਾਬਕ ਇਹ ਹਮਲਾ ਇਸ ਲਈ ਕੀਤਾ ਗਿਆ ਕਿਉਂਕਿ ਬੀਜੇਪੀ ਵਰਕਰ ਇੱਕ ਵਾਹਨ ਵਿੱਚ ਕਥਿਤ ਤੌਰ ਤੇ ਤਿੰਨ ਗਾਵਾਂ ਨੂੰ ਲੈ ਕੇ ਜਾ ਰਹੇ ਸਨ। ਇਸ ਮਾਮਲੇ ਵਿੱਚ ਹੁਣ ਤੱਕ 17 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਬਰੇਲੀ ਦੀ ਇੱਕ ਦਰਗਾਹ ਵਿੱਚ ਅੱਤਵਾਦੀ ਹਾਫਿਜ਼ ਸਈਦ ਵਿਰੁੱਧ ਫਤਵਾ ਜਾਰੀ ਕੀਤਾ ਗਿਆ, ਜਿਸ ਮੁਤਾਬਕ ਸਈਦ ਨੂੰ ਗੈਰ ਇਸਲਾਮਿਕ ਕਰਾਰ ਦਿੱਤਾ ਗਿਆ ਹੈ। ਹਾਫਿਜ਼ ਸਈਦ ਮੁੰਬਈ ਹਮਲੇ ਦਾ ਮਾਸਟਰਮਾਈਂਡ ਹੈ। ਜੰਮੂ ਕਸ਼ਮੀਰ ਦੇ ਵਿੱਚ 300 ਨੌਜਵਾਨ ਸੈਨਾ ਵਿੱਚ ਭਰਤੀ ਹੋਏ ਨੇ। ਪਾਸਿੰਗ ਆਊਟ ਪਰੇਡ ਦੇ ਮਗਰੋਂ ਇਹਨਾਂ ਨੌਜਵਾਨਾਂ ਨੂੰ ਲਾਈਟ ਇਨਫੈਂਟਰੀ ਰੈਜੀਮੈਂਟ ਵਿੱਚ ਸ਼ਾਮਲ ਕੀਤਾ ਗਿਆ, ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਕਰਨ ਦੀ ਸਹੁੰ ਚੁੱਕੀ। ਉੱਤਰ ਪ੍ਰਦੇਸ਼ ਵਿੱਚ ਸਰਕਾਰੀ ਸਕੂਲਾਂ 'ਚ ਸਹਾਇਕ ਅਧਿਆਪਕ ਲਈ ਭਰੇ ਗਏ ਫਾਰਮਾਂ 'ਚ ਕਈ ਗੜਬੜੀਆਂ ਸਾਹਮਣੇ ਆਈਆਂ ਨੇ। ਫਾਰਮਾਂ ਵਿੱਚ ਮਹਾਤਮਾ ਗਾਂਧੀ ਤੋਂ ਲੈ ਕੇ ਅਮਿਤਾਭ ਬੱਚਨ ਤੱਕ ਦਾ ਨਾਂ ਸ਼ਾਮਲ ਹੈ। ਇੰਨਾ ਹੀ ਨਹੀਂ, ਫਾਰਮ ਮੁਤਾਬਕ ਮਹਾਤਮਾ ਗਾਂਧੀ ਨੇ ਮੈਰਿਟ ਸੂਚੀ ਦੇ ਵਿੱਚ 94% ਨੰਬਰਾਂ ਨਾਲ ਟੌਪ ਕੀਤਾ ਹੈ। ਸਿੱਖਿਆ ਵਿਭਾਗ ਦੇ ਅਫਸਰ ਪ੍ਰਵੀਨ ਮਨੀ ਤ੍ਰਿਪਾਠੀ ਮੁਤਾਬਕ ਗਾਂਧੀ ਜੀ ਅਤੇ ਅਮਿਤਾਭ ਬੱਚਨ ਵਰਗੇ ਨਾਮਾਂ ਦੀਆਂ ਤਕਰੀਬਨ 15 ਐਪਲੀਕੇਸ਼ਨਜ਼ ਆਈਆਂ ਨੇ।